Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਜਿਹੜੇ ਕੇਜਰੀਵਾਲ ਨੇ ਹਾਰ ਤੋਂ ਪਿੱਛੋਂ ਆਪ ਤੇ ਪੰਜਾਬ ਨਹੀਂ ਆਏ, ਉਹ ਇਕੱਲੇ ਵਿਅਕਤੀ ਉੱਥੇ ਰਹੇ ਤੇ ਉਹਨਾਂ ਨੇ ਸਾਰੀ ਜਿੰਨੀ ਵੀ ਗਵਰਨਮੈਂਟ ਹੈ ਜਾਂ ਆਮ ਆਦਮੀ ਪਾਰਟੀ ਦੇ ਸਾਰੇ MLA ਤੇ ਚੀਫ ਮਿਨਿਸਟਰ ਨੂੰ ਦਿੱਲੀ ਬੁਲਾਇਆ ਸੀ। ਕੀ ਕਿਹਾ ਉੱਥੇ ਬੁਲਾ ਕੇ, ਕੀ ਫੈਸਲਾ ਹੋਇਆ?
ਦੇਖੋ ਸਿੰਘ ਸਾਹਿਬ, ਪਹਿਲੀ ਗੱਲ ਤਾਂ ਇਹ ਜੀ ਕਿ ਜੋ ਕੁਝ ਦਿੱਲੀ ਦੇ ਵਿੱਚ ਹੋਇਆ ਮੀਟਿੰਗ ਦੇ ਵਿੱਚ, ਉਹ ਸਾਰਾ ਕੁਝ ਮੀਡੀਆ ਦੇ ਮੂਹਰੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਜਾਂ ਮੰਤਰੀਆਂ ਨੇ ਉਵੇਂ ਹੀ ਰੱਖ ਦਿੱਤਾ ਹੋਵੇ, ਇਹ ਜ਼ਰੂਰੀ ਤਾਂ ਨਹੀਂ ਹੈ, ਕਿਉਂਕਿ ਪਾਰਟੀ ਦੀਆਂ ਕਈ ਅੰਦਰੂਨੀ ਗੱਲਾਂ ਹੋਣਗੀਆਂ। ਪਰ ਜਿੰਨਾ ਕੁ ਉਹਨਾਂ ਨੇ ਮੀਡੀਆ ਦੇ ਮੂਹਰੇ ਆ ਕੇ ਦੱਸਿਆ, ਉਹ ਇਹ ਹੈ ਜੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਕਹਿੰਦੇ ਵੀ ਸਾਨੂੰ ਤਿੰਨ ਮੰਤਰ ਦੇ ਕੇ ਭੇਜਿਆ। ਉਹ ਕਹਿੰਦੇ ਜੀ ਤਿੰਨ ਮੰਤਰਾਂ ਦੇ ਉੱਤੇ ਕੰਮ ਕਰਨਾ। ਕੇਜਰੀਵਾਲ ਸਾਹਿਬ ਕਹਿੰਦੇ ਲੋਕਾਂ ਦੇ ਨਾਲ ਜੁੜਨਾ ਕਿਵੇਂ ਆ, ਲੋਕਾਂ ਦਾ ਭਰੋਸਾ ਕਿਵੇਂ ਜਿੱਤਣਾ ਤੇ ਲੋਕਾਂ ਦੇ ਕੰਮ ਕਿਵੇਂ ਆਉਣਾ। ਉਹ ਕਹਿੰਦੇ ਵੀ ਅਸੀਂ ਪੰਜਾਬ ਨੂੰ ਮਾਡਲ ਸੂਬਾ ਬਣਾਉਣਾ ਤੇ ਪੰਜਾਬ ਨੂੰ 2027 ਦੇ ਵਿੱਚ ਅਸੀਂ ਜਿੱਤ ਕੇ ਦਿਖਾਉਣਾ ਤੇ ਪੰਜਾਬ ਦੇ ਵਿੱਚ ਕੋਈ ਕਸਰ ਨਹੀਂ ਬਾਕੀ ਰਹਿਣੀ ਚਾਹੀਦੀ ਤੇ ਦਿੱਲੀ ਦੀ ਹਾਰ ਤੋਂ ਬਾਅਦ ਘਬਰਾਉਣਾ ਨਹੀਂ, ਜਿੱਤਾਂ ਹਾਰਾਂ ਬਣਦੀਆਂ ਆਈਆਂ, 27 ਦੇ ਵਿੱਚ ਆਪਾਂ ਫੇਰ ਸਰਕਾਰ ਬਣਾਉਣੀ ਆ। ਪਰ ਕਈ ਲੋਕਾਂ ਨੇ ਸਵਾਲ ਜ਼ਰੂਰ ਕੀਤੇ ਵੀ ਦੇਖੋ ਜੇ ਚੰਡੀਗੜ੍ਹ ਤੋਂ ਵੀ ਜਾਣਾ ਹੋਵੇ ਨਾ ਤੇ 5-6 ਘੰਟੇ ਲੱਗ ਜਾਂਦੇ ਆ, 5 ਘੰਟੇ ਤਾਂ ਲੱਗਦੇ ਹੀ ਆ। ਪਰ ਗੱਲ ਇਹ ਜੀ ਕਿ ਉੱਥੇ ਮੀਟਿੰਗ ਹੋਈ ਹੈ 30 ਤੋਂ ਲੈ ਕੇ 32 ਮਿੰਟ ਤੇ ਫਿਰ ਉੱਥੇ ਜਾਣ ਆਉਣ ਤੇ ਟਾਈਮ ਵੱਧ ਲੱਗ ਗਿਆ ਤੇ ਮੀਟਿੰਗ 30 ਕੁ ਮਿੰਟ ਹੀ ਹੋਈ ਆ। ਸੋ ਪਰ ਕੇਜਰੀਵਾਲ ਸਾਹਿਬ ਨੇ ਕਹਿੰਦੇ ਵੀ ਜਿੱਤ ਦਾ ਮੰਤਰ ਦੇ ਕੇ ਭੇਜਿਆ ਤੇ ਊਰਜਾ ਦਾ ਪ੍ਰਵਾਹ ਤੁਹਾਡੇ ਵਿੱਚ ਉਹ ਕਹਿੰਦੇ ਵੀ ਬਰਕਰਾਰ ਰਹਿਣਾ ਚਾਹੀਦਾ ਤੇ ਫਿਕਰ ਨਹੀਂ ਕਰਨੀ ਜੀ।
ਸੋ ਕੇਜਰੀਵਾਲ ਤੇ ਸੰਜੇ ਸਿੰਘ ਦੇ ਖਿਲਾਫ ਕੋਈ ਕਾਰਵਾਈ ਹੋਣ ਵਾਲੀ ਹੈ ਐਂਟੀ ਕਰਪਸ਼ਨ ਬਿਊਰੋ ਵੱਲੋਂ?
ਹਾਂ ਬਿਲਕੁਲ ਜੀ, ਇਹ ਮੰਨਿਆ ਜਾ ਰਿਹਾ ਵੀ ਭਾਈ ਹੋ ਸਕਦੀ ਹੈ, ਕਿਉਂਕਿ ਪਿਛਲੇ ਦਿਨੀ ਵੀ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਜਦੋਂ ਕੇਜਰੀਵਾਲ ਦੇ ਘਰ ਦੇ ਵਿੱਚ ਐਂਟੀ ਕਰਪਸ਼ਨ ਬਿਊਰੋ ਦੀਆਂ ਟੀਮਾਂ ਆ ਗਈਆਂ ਸੀ, ਕਿਉਂਕਿ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਕਿ ਸਾਡੀ ਪਾਰਟੀ ਦੇ ਕਈ ਉਮੀਦਵਾਰਾਂ ਦੇ ਨਾਲ ਸੰਪਰਕ ਕਰ ਰਹੇ ਆ ਬੀਜੇਪੀ ਦੇ ਆਗੂ ਤੇ ਉਹ 15-15 ਕਰੋੜ ਰੁਪਏ ਦੀ ਪੇਸ਼ਕਸ਼ ਕਰਦੇ ਤੇ ਇਹ ਗੱਲ ਕਹਿੰਦੇ ਵੀ ਜਦੋਂ ਤੁਸੀਂ ਸਾਡੇ ਵਾਲੇ ਪਾਸੇ ਆ ਜਾਓਗੇ ਤਾਂ ਤੁਹਾਨੂੰ ਮੰਤਰੀ ਅਹੁਦਾ ਵੀ ਦੇ ਦਾਂਗੇ, ਮੰਤਰੀ ਮੰਡਲ 'ਚ ਵੀ ਸ਼ਾਮਲ ਕਰ ਲਾਂਗੇ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜ਼ਿਆਦਤੀ ਕੀਤੀ ਜਾ ਰਹੀ ਹੈ, ਧੱਕਾ ਕੀਤਾ ਜਾ ਰਿਹਾ। ਸੋ ਉਸ ਤੋਂ ਬਾਅਦ ਐਂਟੀ ਕਰਪਸ਼ਨ ਬਿਊਰੋ ਦੀਆਂ ਟੀਮਾਂ ਕੇਜਰੀਵਾਲ ਸਾਹਿਬ ਦੇ ਘਰ 'ਚ ਪਹੁੰਚ ਗਈਆਂ ਸੀ, ਨੋਟਿਸ ਇਹਨਾਂ ਨੂੰ ਜਾਰੀ ਹੋ ਗਿਆ ਸੀਗਾ। ਉਸ ਹੁਣ ਨੋਟਿਸ ਦੇ ਬਾਰੇ ਜਾਣਕਾਰੀ ਆਈ ਆ ਵੀ ਹਾਲੇ ਤੱਕ ਉੱਤਰ ਮਿਲਿਆ ਨਹੀਂ। ਜੇਕਰ ਉੱਤਰ ਨਾ ਦਿੱਤਾ ਗਿਆ ਕੇਜਰੀਵਾਲ ਸਾਹਿਬ ਦੇ ਵੱਲੋਂ ਤੇ ਫਿਰ ਹੋ ਸਕਦਾ ਜੀ ਐਂਟੀ ਕਰਪਸ਼ਨ ਬਿਊਰੋ ਦੇ ਵੱਲੋਂ ਦਿੱਲੀ ਦੀ ਪੁਲਿਸ ਨੂੰ ਚਿੱਠੀ ਲਿਖੀ ਜਾਵੇ ਤੇ ਹੋ ਸਕਦਾ ਵੀ ਕੇਜਰੀਵਾਲ ਸਾਹਿਬ ਹੋਰਾਂ ਦੇ ਉੱਤੇ ਕਾਰਵਾਈ ਵੀ ਹੋਵੇ ਜੀ।
ਉਹਨਾਂ ਦਾ ਪੰਜਾਬ ਦੇ ਵਿੱਚ ਆ ਕੇ ਸਰਕਾਰ 'ਚ ਦਖਲ ਦੇਣਾ ਜਾਂ ਆਪ ਕੋਈ ਅਹੁਦਾ ਅਖਤਿਆਰ ਕਰਨਾ, ਇਹਦੇ ਬਾਰੇ ਕੋਈ ਭਾਫ ਨਿਕਲੀ?
ਨਹੀਂ ਜੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਜੀ। ਜਿਹੜੇ ਪੰਜਾਬ ਦੇ ਵਿਧਾਇਕ ਆ, ਪੰਜਾਬ ਦੇ ਮੰਤਰੀ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਰੂਟੀਨ ਦੀ ਮੀਟਿੰਗ ਸੀ ਤੇ ਇਸ ਮੀਟਿੰਗ ਦੇ ਵਿੱਚ ਇਹੀ ਗੱਲ ਕਹੀ ਗਈ ਆ ਵੀ ਕੰਮ ਖਿੱਚ ਕੇ ਰੱਖੋ, ਫਿਕਰ ਨਾ ਕਰੋ, ਚਿੰਤਾ ਨਾ ਕਰੋ। ਸਾਨੂੰ ਤਾਂ ਕਹਿੰਦੇ ਬਸ ਮੋਟੀਵੇਸ਼ਨਲ ਸਪੀਕਰ ਵਾਂਗੂ ਸਾਰਾ ਕੁਝ ਕਹਿ ਕੇ ਭੇਜਿਆ ਗਿਆ।
ਤੇ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਬੜੇ ਭਾਵੁਕ ਹੋ ਕੇ ਬੋਲੇ ਨੇ, ਕੀ ਗੱਲ ਹੋਈ ਸੀ ਉਦੋਂ?
ਦੇਖੋ, ਉਹਨਾਂ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਨਿੱਤ ਗੱਲ ਕਹਿ ਦਿੰਦੇ ਆ ਵੀ ਕਦੇ ਸਾਡੇ ਸੰਪਰਕ ਦੇ ਵਿੱਚ ਇੰਨੇ ਬੰਦੇ ਆ, ਕਦੇ ਕਹਿ ਦਿੰਦੇ ਸਾਡੇ ਸੰਪਰਕ ਦੇ ਵਿੱਚ ਇੰਨੇ ਬੰਦੇ ਆ। ਉਹ ਕਹਿੰਦੇ ਪਰ ਏਦਾਂ ਦੀ ਗੱਲ ਹੈ ਨਹੀਂ ਗੀ। ਉਹ ਕਹਿੰਦੇ ਜੀ ਕਾਂਗਰਸੀ ਤਾਂ ਕਹਿੰਦੇ ਵੀ ਭਾਈ ਆਮ ਆਦਮੀ ਪਾਰਟੀ ਵਾਲੇ 40 ਬੰਦੇ ਸਾਡੇ ਸੰਪਰਕ 'ਚ ਆ, ਕਦੇ ਕਹਿੰਦੇ 35 ਆ, ਕਦੇ ਕਹਿੰਦੇ 18, ਕਦੇ ਕਹਿੰਦੇ 25 ਆ। ਇਹਨਾਂ ਦੇ ਸੰਪਰਕ ਦੇ ਵਿੱਚ ਤਾਂ ਕਾਂਗਰਸ ਦੇ ਆਪਣੇ ਵਿਧਾਇਕ ਨਹੀਂ ਗੇ। ਉਹ ਕਹਿੰਦੇ ਵੀ ਇਹ ਖਿੰਡੇ ਹੋਏ ਲੋਕ ਆ, ਇਹਨਾਂ ਸਿਰਫ ਗੱਲਾਂ ਬਾਤਾਂ ਵਾਲੇ ਆ। ਨਾਲ ਉਹਨਾਂ ਨੇ ਇੱਕ ਹੋਰ ਮਹੱਤਵਪੂਰਨ ਗੱਲ ਕਹੀ ਆ, ਉਹ ਕਹਿੰਦੇ ਵੀ ਸਾਡੀ ਪਾਰਟੀ ਖੂਨ ਪਸੀਨੇ ਨਾਲ ਸਿੰਜੀ ਹੋਈ ਪਾਰਟੀ ਆ, ਬਿਲਕੁਲ ਇਹ ਨਾ ਕਿਤੇ ਵੀ ਜਾਂਦੇ, ਬਿਲਕੁਲ ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਇਹ ਜਾਣ ਬੁੱਝ ਕੇ ਪੜੁੱਲ ਬਣਾ ਬਣਾ ਕੇ ਗੱਲਾਂ ਦਾ ਪੇਸ਼ ਕਰਦੇ, ਹੋਰ ਇਹਦੇ ਵਿੱਚ ਸੱਚਾਈ ਕੋਈ ਵੀ ਨਹੀਂ ਆ। ਉਹ ਕਹਿੰਦੇ ਵੀ ਸਾਡੀ ਪਾਰਟੀ ਦੇ ਵਰਕਰ ਆ ਜਿਹੜੇ ਜਾਂ ਵਿਧਾਇਕ ਆ ਜਿਹੜੇ, ਇਹ ਡੈਡੀਕੇਸ਼ਨ ਵਾਲੇ ਆ, ਅਸੀਂ ਅਗਲੀ ਸਰਕਾਰ ਫੇਰ ਬਣਾਵਾਂਗੇ ਤੇ ਬਿਲਕੁਲ ਕਿਤੇ ਕੋਈ ਵੀ ਨਹੀਂ ਚੱਲਿਆ, ਮੈਂ ਵੀ ਇੱਥੇ ਹੀ ਆ ਤੇ ਇਹ ਵੀ ਸਾਰੇ ਇੱਥੇ ਆ।
ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢੇ ਜਾਣ ਤੋਂ ਬਾਅਦ ਉਹਨਾਂ ਨੇ ਬੜੇ ਸਖਤ ਸ਼ਬਦ ਵਰਤੇ ਆ। ਗੁੰਡਾ ਬ੍ਰਿਗੇਡ ਕਿਹਨੂੰ ਕਿਹਾ ਉਹਨਾਂ ਨੇ?
ਉਹਨਾਂ ਨੇ ਜੀ ਅਕਾਲੀ ਦਲ ਨੂੰ ਕਿਹਾ। ਉਹਨਾਂ ਨੇ ਅੱਜ ਇੱਕ ਥਾਂ ਦੇ ਉੱਤੇ ਸੰਬੋਧਨ ਕਰਦਿਆਂ ਕਿਹਾ ਕਿ ਇਹ ਅਕਾਲੀ ਦਲ ਨਹੀਂ, ਇਹ ਤਾਂ ਭਗੌੜਾ ਦਲ ਆ, ਕਿਉਂਕਿ ਇਸ ਅਕਾਲੀ ਦਲ, ਇਸ ਭਗੌੜਾ ਦਲ ਨੇ ਤਾਂ ਜਿਹੜੀ ਭਰਤੀ ਸ਼ੁਰੂ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਇਹਨਾਂ ਨੇ ਤਾਂ ਅਕਾਲ ਤਖਤ ਸਾਹਿਬ ਦੇ ਕਹੇ ਮੁਤਾਬਕ ਕੁਝ ਵੀ ਨਹੀਂ ਕੀਤਾ ਗਾ। ਇਹ ਕਹਿੰਦੇ ਹੁੰਦੇ ਸੀ ਵੀ ਭਾਈ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਪਰ ਇਹਨਾਂ ਨੇ ਤਾਂ ਮੰਨੀ ਨਹੀਂ, ਅਕਾਲ ਤਖਤ ਸਾਹਿਬ ਦੀ ਇੱਕ ਮਿੰਟ ਲਈ ਨਹੀਂ ਮੰਨੀ। ਇਹਨਾਂ ਨੇ ਕੋਈ 6 ਮੈਂਬਰੀ ਜਿਹੜੀ ਕਮੇਟੀ ਆ ਉਹਦੀ ਕਦਰ ਨਹੀਂ ਕੀਤੀ ਗਈ। ਇਹ ਤਾਂ ਆਪਦੀ ਮਰਜ਼ੀ ਦੇ ਮੁਤਾਬਕ ਆਪਦੀਆਂ ਧੱਕੇਸ਼ਾਹੀਆਂ ਨਾਲ ਕਰ ਰਹੇ ਆ ਸਾਰਾ ਕੁਝ। ਨਾਲ ਉਹਨਾਂ ਨੇ ਵੀ ਗੱਲ ਕਹੀ ਵੀ ਜਦੋਂ 2 ਤਰੀਕ ਨੂੰ, ਯਾਨੀ ਕਿ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ, ਉਸ ਦਿਨ ਸਾਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਵੀ ਇੱਥੇ ਗੁੰਡਾਗਰਦੀ ਵਾਲੇ ਲੋਕ ਵੀ ਆਉਣਗੇ, ਗੁੰਡਾ ਬਿਰਤੀ ਵਾਲੇ ਲੋਕ ਉੱਥੇ ਪਹੁੰਚੇ ਵੀ ਸੀਗੇ। ਇਸੇ ਕਰਕੇ ਉਹ ਕਹਿੰਦੇ ਜੀ ਪਹਿਲਾਂ ਹੀ ਇਸ ਬਾਰੇ ਜਥੇਦਾਰ ਸਾਹਿਬ ਨੇ ਤੇ ਇੱਕ ਚਿੱਠੀ ਜਾਰੀ ਕਰਤੀ ਸੀ ਵੀ ਜੇਕਰ ਇੱਥੇ ਕਿਸੇ ਨੇ ਖਲਲ ਪਾਇਆ ਤਾਂ ਉਹਦੇ ਖਿਲਾਫ ਜਿਹੜੀ ਉਹ ਬਣਦੀ ਮਰਿਆਦਾ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਇਹ ਗੁੰਡਾ ਬਿਰਤੀ ਵਾਲੇ ਲੋਕ ਆਏ ਸੀ, ਪਰ ਉਸ ਦਿਨ ਇਹਨਾਂ ਦੀ ਪੇਸ਼ ਨਹੀਂ ਸੀ ਚੱਲੀ।
ਅੱਛਾ, ਜਾਂਚ ਕਮੇਟੀ ਨੇ ਕੀ ਦੋਸ਼ ਲਾਏ ਆ ਹਰਪ੍ਰੀਤ ਸਿੰਘ ਤੇ?
ਦੇਖੋ, ਜਾਂਚ ਕਮੇਟੀ ਹੈ ਜਿਹੜੀ, ਉਹਦੀ ਇੱਕ ਰਿਪੋਰਟ ਸਾਹਮਣੇ ਆਈ ਆ। ਉਸ ਰਿਪੋਰਟ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਇਆ ਗਿਆ ਸੀ ਆਪਣਾ ਪੱਖ ਪੇਸ਼ ਕਰਨ ਦੇ ਲਈ, ਪਰ ਉਹ ਕਹਿੰਦੇ ਜੀ ਕਿ ਪੱਖ ਪੇਸ਼ ਕਰਨ ਵਾਸਤੇ ਪਹੁੰਚੇ ਹੀ ਨਹੀਂ। ਇਹ ਪੱਖ ਪੇਸ਼ ਕਰਨ ਵਾਸਤੇ ਜੇ ਪਹੁੰਚਦੇ ਤਾਂ ਫੇਰ ਹੀ ਸੀ ਨਾ। ਉਹ ਕਹਿੰਦੇ ਜੀ ਇਹ ਪੱਖ ਪੇਸ਼ ਨਹੀਂ ਕਰਨ ਪਹੁੰਚੇ। ਤੇ ਦੂਜੀ ਮਹੱਤਵਪੂਰਨ ਗੱਲ ਇਹਨੇ ਹੋਰ ਕਹੀ ਆ, ਉਹ ਕਹਿੰਦੇ ਵੀ ਦੇਖੋ ਇਹਨਾਂ ਨੇ ਪਿਛਲੇ ਦਿਨੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸਪਸ਼ਟੀਕਰਨ ਦਿੱਤਾ ਸੀ ਮਾਈਕ ਦੇ ਮੂਹਰੇ ਖੜ ਕੇ। ਉਹ ਜਦੋਂ ਸਪਸ਼ਟੀਕਰਨ ਦਿੱਤਾ ਤੇ 15 ਮਿੰਟ ਵਾਸਤੇ ਕੀਰਤਨ ਰੋਕ ਲਿਆ ਗਿਆ ਸੀ, ਰੁਕਵਾ ਦਿੱਤਾ ਗਿਆ ਸੀ ਇਹਦੇ ਵੱਲੋਂ, ਇਹ ਵੀ ਗਲਤ ਆ। ਫਿਰ ਇਹ ਰਾਘਵ ਚੱਢਾ ਤੇ ਪਰਿਣੀਤੀ ਚੋਪੜਾ ਦੇ ਵਿਆਹ ਦੇ ਵਿੱਚ ਗਏ, ਇਹ ਵੀ ਗਲਤ ਆ। ਫਿਰ ਚਰਨਜੀਤ ਸਿੰਘ ਚੰਨੀ ਵਰਗੇ ਪਤਿਤ ਬੰਦੇ ਦੇ ਘਰ ਦੇ ਵਿੱਚ ਸਮਾਗਮ 'ਚ ਅਰਦਾਸ ਕੀਤੀ, ਇਹ ਵੀ ਗਲਤ ਆ। ਉਹ ਕਹਿੰਦੇ ਵੀ ਬਹੁਤ ਸਾਰੀਆਂ ਗੱਲਾਂ ਸੀ, ਜੇਕਰ ਇਹ ਆਉਂਦੇ ਤਾਂ, ਤੇ ਪਰ ਇਹਨਾਂ ਦੇ ਵੱਲੋਂ ਆਇਆ ਨਹੀਂ ਗਿਆ, ਸਪਸ਼ਟੀਕਰਨ ਦਿੱਤਾ ਹੀ ਨਹੀਂ ਗਿਆ, ਤੇ ਇਸ ਕਰਕੇ ਸਾਰਾ ਕੁਝ ਹੋਇਆ।
ਅੱਛਾ, ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ ਕਿ EVM ਮਸ਼ੀਨਾਂ ਦਾ ਡਾਟਾ ਰੱਖਿਆ ਜਾਏ। ਕੋਈ ਸ਼ੱਕ ਪਈ ਹੋਈ ਹੈ ਉਹਨਾਂ ਨੂੰ EVM ਮਸ਼ੀਨਾਂ ਤੇ?
ਦੇਖੋ, ਅਸਲ ਦੇ ਵਿੱਚ ਨਾ ਜਿਹੜੀ ਹਰਿਆਣੇ ਦੇ ਵਿੱਚ ਕਈ ਐਸੇ ਵਿਧਾਇਕ ਆ ਜਿਹੜੇ ਬਣਦੇ ਬਣਦੇ ਰਹਿ ਗਏ। ਕਾਂਗਰਸ ਦੇ ਜਿਹੜੇ ਉਮੀਦਵਾਰ ਆ, ਜਿਨ੍ਹਾਂ ਨੂੰ ਆਸ ਸੀ ਵੀ ਭਾਈ ਜਿੱਤ ਐਤਕੀ ਸਾਡੀ ਪੱਕੀ ਆ, ਤੇ ਉਹਨਾਂ ਦੀ ਜਿੱਤ ਪੱਕੀ ਦੀ ਥਾਂ ਤੇ ਕੱਚੀ ਹੋ ਗਈ, ਜਿੱਤ ਗਏ ਬੀਜੇਪੀ ਦੇ ਉਮੀਦਵਾਰ ਤੇ ਸਰਕਾਰ ਬਣਦੀ ਬਣਦੀ ਕਾਂਗਰਸ ਦੀ ਰਹਿ ਗਈ। ਉਹਨਾਂ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ ਵੀ ਭਾਈ ਇੱਥੇ ਮਸ਼ੀਨਾਂ ਦੇ ਵਿੱਚ ਹੇਰਾਫੇਰੀ ਦੀ ਸੰਭਾਵਨਾ। ਸੋ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਆ ਤੇ ਚੋਣ ਕਮਿਸ਼ਨ ਨੂੰ ਸੁਪਰੀਮ ਕੋਰਟ ਨੇ ਹਦਾਇਤ ਜਾਰੀ ਕੀਤੀ ਆ ਕਿ ਜਿਹੜੀਆਂ ਇਹ ਸੰਬੰਧਿਤ VOTING ਮਸ਼ੀਨਾਂ, ਇਹਨਾਂ ਵਿਚਲਾ ਡਾਟਾ ਜਿਹੜਾ ਉਹ ਡਿਲੀਟ ਨਾ ਕੀਤਾ ਜਾਵੇ ਜਿੰਨੀ ਦੇਰ ਤੱਕ ਇਸ ਕੇਸ ਦੀ ਸੁਣਵਾਈ ਮੁਕੰਮਲ ਨਹੀਂ ਹੁੰਦੀ। ਹੋ ਸਕਦਾ ਵੀ ਕਿਸੇ ਉਮੀਦਵਾਰ ਨੂੰ ਤੇ ਭਾਈ ਇਹ ਸ਼ੰਕਾ ਨਿਵਰਤੀ ਕਰਾਉਣੀ ਹੋਵੇ ਤੇ ਉਹਦੇ ਲਈ ਕਹਿੰਦੇ ਫਿਰ ਇੰਜੀਨੀਅਰ ਜਿਹੜਾ ਬੁਲਾ ਕੇ ਤੇ ਸਾਰੀ ਗੱਲਬਾਤ ਕਰਨੀ ਪਵੇ, ਇਸ ਕਰਕੇ ਡਾਟਾ ਬਿਲਕੁਲ ਡਿਲੀਟ ਨਾ ਕੀਤਾ ਜਾਵੇ।
ਤੇ ਬਾਕੀ ਦਿੱਲੀ ਲੋਕ ਸਭਾ ਦੇ ਵਿੱਚ ਚਾਈਨਾ ਡੋਰ ਦਾ ਮੁੱਦਾ ਉੱਠਿਆ ਹੁਣ?
ਬਿਲਕੁਲ ਜੀ ਬਿਲਕੁਲ। ਚਲੋ ਇਹ ਮੁੱਦਾ ਚੁੱਕਣਾ ਵੀ ਚਾਹੀਦਾ ਜੀ, ਹੁਣ ਤੱਕ ਕਿਸੇ ਨੇ ਚੁੱਕਿਆ ਨਹੀਂ ਸੀ। ਲੋਕ ਸਭਾ ਦੇ ਵਿੱਚ ਇਹ ਮੁੱਦੇ ਚੁੱਕਣੇ ਚਾਹੀਦੇ ਆ, ਕਿਉਂਕਿ ਸਾਡੇ ਪੰਜਾਬ ਦੇ ਲੋਕਾਂ ਦੀ, ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ। ਕਿਉਂਕਿ ਹਰ ਸਾਲ ਹੀ ਕਈ ਲੋਕ ਮੌਤ ਦੀ ਬੁੱਕਲ 'ਚ ਵੀ ਜਾਂਦੇ ਆ, ਕਈ ਲੋਕ ਕੱਟੇ ਜਾਂਦੇ ਆ, ਕਈਆਂ ਦੇ 50 ਟਾਂਕੇ ਲੱਗਦੇ ਆ, ਹਰ ਸਾਲ ਦਰਜਨਾਂ ਦੀ ਗਿਣਤੀ 'ਚ ਇਹੋ ਜਿਹੇ ਕੇਸ ਆਉਂਦੇ ਆ। ਤੇ ਪਰ ਅੱਜ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਮੈਂਬਰ ਆ, ਉਹਨਾਂ ਨੇ ਲੋਕ ਸਭਾ ਦੇ ਵਿੱਚ ਇਸ ਮੁੱਦੇ ਨੂੰ ਚੁੱਕਿਆ। ਉਹਨਾਂ ਨੇ ਕਿਹਾ ਜੀ ਕਿ ਇਸ ਗੱਲ ਦੇ ਕਰਕੇ ਇਸ ਵੇਲੇ ਚਾਈਨਾ ਡੋਰ ਦੇ ਕਰਕੇ ਪੰਜਾਬ ਦੇ ਵਿੱਚ ਹਾਲਾਤ ਬੜੇ ਗੰਭੀਰ ਬਣੇ ਪਏ ਆ ਤੇ ਇਹ ਡੋਰ ਮੁਕੰਮਲ ਤੌਰ ਤੇ ਬੰਦ ਹੋਣੀ ਚਾਹੀਦੀ।
ਅੱਛਾ, ਜਿਹੜੀ ਪਹਿਲਾਂ ਤਾਂ ਹੁਣ ਅਮਰੀਕਾ ਤੋਂ ਇਲੀਗਲ ਬੰਦੇ ਕੱਢੇ ਆ, ਡਿਪੋਰਟ ਕੀਤੇ ਆ, ਯੂਕੇ ਵਾਲੇ ਵੀ ਡਿਪੋਰਟ ਕਰਨ ਲੱਗ ਪਏ ਜੀ?
ਬਿਲਕੁਲ ਜੀ ਬਿਲਕੁਲ। ਆ ਮੈਂ ਹੁਣੇ ਰਿਪੋਰਟ ਪੜ੍ਹ ਕੇ ਹਟਿਆ, 600 ਬੰਦਾ ਉਹਨਾਂ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਜੀ। ਉਹਨੂੰ ਡਿਪੋਰਟ ਕਰਨ ਦੀ ਪੂਰੀ ਪੂਰੀ ਤਿਆਰੀ ਹੈ। ਜਿਹੜਾ ਉੱਥੋਂ ਦਾ ਇਮੀਗ੍ਰੇਸ਼ਨ ਡਿਪਾਰਟਮੈਂਟ ਆ, ਉਹਨੇ ਇਹ ਗੱਲ ਕਹੀ ਹੈ ਕਿ ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ 18,000 ਤੋਂ ਵੱਧ ਬੰਦਾ ਅਸੀਂ ਵੀ ਸੂਚੀਬੱਧ ਕੀਤਾ ਹੈਗਾ, ਜਿਹੜੇ ਕਿ ਇੱਥੇ ਆ ਕੇ ਨਜਾਇਜ਼ ਤਰੀਕੇ ਨਾਲ ਰਹਿ ਰਹੇ ਆ। ਸੋ ਜਿਹੜੇ 600 ਤੇ 2 ਬੰਦੇ ਆ, ਮੇਰੇ ਖਿਆਲ ਜੇ ਮੈਂ ਗਲਤ ਨਾ ਹੋਵਾਂ, ਜਿਹੜੇ ਹਿਰਾਸਤ ਦੇ ਵਿੱਚ ਲੈ ਗਏ ਤਾਂ ਬਹੁਤ ਜਲਦ ਵਾਪਸ ਭੇਜੇ ਜਾ ਰਹੇ ਆ। ਤੇ ਉੱਥੇ ਯੂਕੇ ਦੀ ਸਰਕਾਰ ਨੇ ਗੱਲ ਕਹੀ ਆ ਵੀ ਜੇਕਰ ਕੋਈ ਵੀ ਬੰਦਾ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ ਦੇ ਵਿੱਚ ਆਇਆ ਤੇ ਉਹਨੂੰ ਕਿਸੇ ਨੇ ਉੱਥੇ ਕੰਮ ਦਿੱਤਾ, ਮੰਨ ਲਓ ਕਿਸੇ ਨੇ ਗਰੋਸਰੀ ਸਟੋਰ ਵਾਲੇ ਨੇ, ਕਿਸੇ ਨੇ ਹੋਰ ਥਾਂ ਤੇ ਫੈਕਟਰੀ ਵਾਲੇ ਨੇ, ਤੇ ਜੇ ਉਹਦਾ ਪਤਾ ਲੱਗ ਜਾਂਦਾ ਉਸ ਦੁਕਾਨਦਾਰ ਨੂੰ, ਉਸ ਫੈਕਟਰੀ ਵਾਲੇ ਨੂੰ, ਉਸ ਸਟੋਰ ਵਾਲੇ ਨੂੰ 60,000 ਪਾਉਂਡ ਜੁਰਮਾਨਾ ਹੋਊਗਾ।
ਸੋ ਇਹ ਜਿਹੜੇ 600 ਬੰਦਾ ਫੜਿਆ, ਇਹਦੇ 'ਚ ਪੰਜਾਬੀ ਕਿੰਨੇ ਕੁ ਨੇ?
ਦੇਖੋ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਜੀ, ਹਾਲੇ ਤੱਕ ਇਹ ਸੂਚੀ ਆ ਜਿਹੜੀ ਮੀਡੀਆ ਦੇ ਵਿੱਚ ਆਈ ਨਹੀਂ, ਪਰ ਮੈਨੂੰ ਆਸ ਆ ਵੀ ਇਸ ਦੇ ਵਿੱਚ ਕੁਝ ਪੰਜਾਬੀ ਹੋ ਸਕਦੇ ਆ ਜੀ।
ਤੇ ਪੰਜਾਬ ਦੇ ਵਿੱਚ ਜਿਹੜੇ ਰਜਿਸਟਰਡ ਟਰੈਵਲ ਏਜੰਟ ਨੇ ਕਿੰਨੇ ਨੇ ਜੀ ਉਹ?
ਇਹ ਜੀ ਬੜੀ ਹੈਰਾਨੀਜਨਕ ਰਿਪੋਰਟ ਸਾਹਮਣੇ ਆਈ ਹੈ ਵੀ ਪੰਜਾਬ ਦੇ ਵਿੱਚ ਜਿਹੜੇ ਰਜਿਸਟਰਡ ਟਰੈਵਲ ਏਜੰਟ ਆ ਨਾ, ਉਹਨਾਂ ਦੀ ਤਾਂ ਗਿਣਤੀ ਬਹੁਤ ਥੋੜ੍ਹੀ ਆ। ਪੰਜਾਬ ਦੇ ਵਿੱਚ ਚੱਪੇ ਚੱਪੇ ਦੇ ਉੱਤੇ ਆਪਾਂ ਜਾਣਦੇ ਜੀ ਇਸ ਵੇਲੇ ਟਰੈਵਲ ਏਜੰਟ ਬੈਠੇ ਆ, ਪਰ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਰਜਿਸਟਰਡ ਆ ਉਹਨਾਂ ਦੀ ਗਿਣਤੀ ਸਿਰਫ 212 ਟਰੈਵਲ ਏਜੰਟ ਪੰਜਾਬ ਦੇ ਵਿੱਚ ਰਜਿਸਟਰਡ ਆ। ਇਹਦੇ ਵਿੱਚੋਂ ਵੀ 65 ਦੇ ਲਾਇਸੈਂਸ ਦੀ ਮਿਆਦ ਖਤਮ ਹੋ ਚੁੱਕੀ ਆ। 212 ਦੇ ਵਿੱਚੋਂ 65 ਦੀ ਲਾਇਸੈਂਸ ਦੀ ਮਿਆਦ ਖਤਮ ਹੋ ਚੁੱਕੀ ਹੈ। ਪੰਜਾਬ ਦੇ ਵਿੱਚ 23 ਜ਼ਿਲ੍ਹੇ ਤੇ 23 ਦੇ ਵਿੱਚੋਂ 8 ਜ਼ਿਲ੍ਹਿਆਂ ਦੇ ਵਿੱਚੋਂ ਇੱਕ ਵੀ ਐਸਾ ਨਹੀਂ ਹੈ ਟਰੈਵਲ ਏਜੰਟ ਜਿਹੜਾ ਰਜਿਸਟਰਡ ਹੋਵੇ, ਜਿਹੜਾ ਲਾਇਸੈਂਸਸ਼ੁਦਾ ਹੋਵੇ। ਇਹਨਾਂ 8 ਜ਼ਿਲ੍ਹਿਆਂ ਦੇ ਵਿੱਚ 2730 ਜਾਲੀ ਟਰੈਵਲ ਏਜੰਟ ਆ। ਇਹ ਮੈਂ ਨਹੀਂ ਕਹਿੰਦਾ, ਕੇਂਦਰ ਦੀ ਸਰਕਾਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ। ਉਹ ਕਹਿੰਦੇ ਜੀ ਕਿ 7 ਸੂਬਿਆਂ ਦੇ ਟਰੈਵਲ ਏਜੰਟਾਂ ਦੇ ਉੱਤੇ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਤੇ ਬਾਕੀ ਜਿਹੜੀ SKM ਦੀ ਮੀਟਿੰਗ ਹੋਣੀ ਹੈ, ਉਹਦੇ 'ਚ ਕੌਣ-ਕੌਣ ਜਾ ਸਕਦਾ, ਕੌਣ-ਕੌਣ ਨਹੀਂ ਜਾ ਸਕਦਾ?
ਦੇਖੋ, ਜਾਣਾ ਤਾਂ ਸਭ ਨੂੰ ਚਾਹੀਦਾ, ਜਾ ਸਾਰੇ ਹੀ ਸਕਦੇ ਆ, ਪਰ ਅੱਜ ਅਭਿਮਨਿਊ ਕੋਹਾੜ, ਜਿਨ੍ਹਾਂ ਦੀ ਟੀਮ ਦੇ ਵੱਲੋਂ ਖਨੌਰੀ ਬਾਰਡਰ ਦੇ ਉੱਤੇ ਇਸ ਵੇਲੇ ਸੰਘਰਸ਼ ਕੀਤਾ ਜਾ ਰਿਹਾ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੀ SKM ਦੀ ਏਕਤਾ ਵਾਲੀ ਮੀਟਿੰਗ ਹੋਣੀ ਚੰਡੀਗੜ੍ਹ ਦੇ ਵਿੱਚ, ਅਸੀਂ ਉਹਦੇ ਵਿੱਚ ਹਿੱਸਾ ਨਹੀਂ ਲੈ ਸਕਾਂਗੇ। ਉਹ ਕਹਿੰਦੇ ਵੀ ਇਹਦੇ ਪਿੱਛੇ ਕਾਰਨ ਕੀ ਹੈ? ਕਾਰਨ ਇਹ ਆ ਵੀ ਅਸੀਂ ਮਹਾਪੰਚਾਇਤ ਦੇ ਵਿੱਚ ਇੱਥੇ ਲੱਗੇ ਹੋਏ ਤਿਆਰੀਆਂ ਦੇ ਵਿੱਚ, ਅਸੀਂ ਆਪਣੇ ਹੋਰ ਵੱਖ-ਵੱਖ ਸਮਾਗਮਾਂ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਆ, ਜਿਹਦੇ ਕਰਕੇ ਅਸੀਂ ਜਾ ਨਹੀਂ ਸਕਣਾ। ਉੱਦਾਂ ਇੱਕ ਜਾਣਕਾਰੀ ਹੋਰ ਦੇ ਦਿਆਂ ਵੀ ਡੱਲੇਵਾਲ ਸਾਹਿਬ ਦੀ ਨਾੜ ਲੱਭ ਗਈ ਆ ਤੇ ਉਹਨਾਂ ਦੇ ਗਲੂਕੋਜ਼ ਲਾਉਣਾ ਫਿਰ ਸ਼ੁਰੂ ਕਰ ਦਿੱਤਾ ਗਿਆ।
ਇਹ ਸੰਯੁਕਤ ਕਿਸਾਨ ਮੋਰਚੇ ਵਾਲੀ ਮੀਟਿੰਗ 'ਚ ਨਹੀਂ ਜਾ ਸਕਦੇ ਖਨੌਰੀ ਵਾਲੇ?
ਹਾਂਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਜੀ ਅੱਜ ਨਾ ਦਿਨ ਦੇ ਵੇਲੇ ਧੁੱਪ ਸੀਗੀ, ਪਰ ਧੁੱਪ ਦੇ ਵਿੱਚ ਹਵਾ ਜੀ ਚੱਲਦੀ ਰਹੀ ਆ, ਕਿਉਂਕਿ ਪਹਾੜੀ ਖੇਤਰਾਂ ਦੇ ਵਿੱਚ ਹਿਮਾਚਲ ਦੇ ਲਾਹੌਲ ਸਪੀਤੀ ਦੇ ਵੱਲ ਤੇ ਕੁੱਲੂ ਦੇ ਵੱਲ ਕਹਿੰਦੇ ਵੀ ਉੱਥੇ ਬਰਫ਼ਬਾਰੀ ਹੋਈ ਆ ਉੱਚੀਆਂ ਪਹਾੜੀਆਂ ਤੇ, ਉਹਦੇ ਕਰਕੇ ਮੈਦਾਨੀ ਖੇਤਰ ਦੇ ਵਿੱਚ ਥੋੜ੍ਹਾ ਜਿਹਾ ਮੌਸਮ ਬਦਲਿਆ, ਮਾਮੂਲੀ ਜਿਹਾ। ਧੁੱਪ ਨਿਕਲੀ ਪੰਜਾਬ ਦੇ ਵਿੱਚ ਅੱਜ, ਪਰ ਥੋੜ੍ਹੀ ਥੋੜ੍ਹੀ ਨਾਲ ਹਵਾ ਜੀ ਵੀ ਚੱਲੀ ਹੈ ਸਿੱਲੀ ਜੀ। ਪਰ ਇਸ ਵੇਲੇ ਪੰਜਾਬ ਦੇ ਵਿੱਚ ਮੌਸਮ ਬਿਲਕੁਲ ਸਾਫ਼ ਆ। ਬਾਹਰ ਇਸ ਵੇਲੇ ਤਾਰੇ ਵੀ ਦਿਸਦੇ ਤੇ ਚੰਦ ਵੀ ਦਿਸਦਾ, ਤੇ ਆਉਂਦੇ 48 ਘੰਟੇ ਦੇ ਵਿੱਚ ਮੌਸਮ ਪੰਜਾਬ ਦਾ ਬਿਲਕੁਲ ਸਾਫ਼ ਸੁਥਰਾ ਰਹਿਣਾ ਜੀ।
Swarn Singh Tehna ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬੜੀ ਮਿਹਰਬਾਨੀ ਜੀ, ਮਿਹਰਬਾਨੀ।